ਆਓ ਇੱਕ ਹੋਰ ਕਹਾਣੀ ਨਾਨਕ ਸਿੰਘ ਦੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ, ਜ਼ਿੰਦਗੀ ਦੀ ਕਮਾਈ। ਦੁਕਾਨਦਾਰ ਪਾਸ ਜੇ ਕਦੀ ਇੱਕ ਪਾਸੇ ਰੱਬ ਖੜੋਤਾ ਹੋਵੇ ਤੇ ਦੂਜੇ ਪਾਸੇ ਗਾਹਕ, ਤਾਂ ਉਹ ਰੱਬ ਨੂੰ ਛੱਡ ਕੇ ਪਹਿਲਾਂ ਗਾਹਕ ਨਾਲ ਗੱਲ ਕਰੇਗਾ। ਵਪਾਰਕ ਨੁਕਤੇ ਨਾਲ ਸ਼ਾਇਦ ਹੋਣਾ ਵੀ ਇੱਦਾਂ ਹੀ ਚਾਹੀਦਾ ਹੈ, ਕਿਉਂਕਿ ਦੁਕਾਨਦਾਰ ਦਾ ਅਸਲੀ ਰੱਬ ਉਸ ਦਾ ਗਾਹਕ ਹੈ। ਪਰ ਉਸ ਦਿਨ ਇੱਕ ਅਨੋਖੀ ਗੱਲ ਦੇਖਣ ਵਿੱਚ ਆਈ। ਬਲਰਾਜ ਸ਼ਰਮਾ ਇੱਕ ਲੇਖਕ ਤੋਂ ਵੱਧ ਕੁਝ ਨਹੀਂ ਸੀਗਾ, ਫਿਰ ਵੀ ਸ਼ਹਿਰ ਦੇ ਸਭ ਤੋਂ ਵੱਡੇ ਪ੍ਰਕਾਸ਼ਕ ਦੀ ਸਾਰੀ ਤਵੱਜੋ ਉਸ ਵੱਲ ਸੀਗੀ। ਸੀਜ਼ਨ ਦਾ ਮੌਕਾ ਸੀ, ਕਿਤਾਬਾਂ ਦੇ ਗਾਹਕਾਂ ਨੇ ਕਾਵਾਂ ਰੌਲੀ ਪਾਈ ਹੋਈ ਸੀ, ਪਰ ਕੀ ਮਜਾਲ ਜੋ ਖੰਨਾ ਜੀ ਨੂੰ ਇਸ ਦੀ ਜ਼ਰਾ ਵੀ ਪਰਵਾਹ ਹੋਵੇ। ਅਖੀਰ ਜਦ ਖੰਨਾ ਜੀ ਨੇ ਦੇਖਿਆ ਕਿ ਦੁਕਾਨ 'ਤੇ ਬੈਠ ਕੇ ਸ਼ਰਮਾ ਜੀ ਨਾਲ ਗੱਲਾਂ ਕਰਨ ਦੀ ਸਹੂਲਤ ਨਹੀਂ ਮਿਲ ਸਕਦੀ, ਤਾਂ ਉਹ ਗਾਹਕਾਂ ਨੂੰ ਮੁਨੀਮ ਦੇ ਰਹਿਮ 'ਤੇ ਛੱਡ ਕੇ ਗੱਦੀ ਤੋਂ ਉੱਠ ਖੜੋਤੇ ਤੇ ਸ਼ਰਮਾ ਜੀ ਨੂੰ ਬਾਹੋਂ ਫੜੀ ਦੁਕਾਨ ਤੋਂ ਹੇਠਾਂ ਉਤਰ ਗਏ। ਲਕਸ਼ਮੀ ਦੇ ਕਿਰਪਾ ਪਾਤਰ ਨੂੰ ਸਰਸਵਤੀ ਦੇ ਪੁਜਾਰੀ ਨਾਲ ਤੁਰੇ ਜਾਂਦਿਆਂ ਦੇਖ ਕੇ ਬਾਜ਼ਾਰ ਵਾਲਿਆਂ ਨੇ ਹੈਰਾਨੀ ਪ੍ਰਗਟ ਕੀਤੀ। ਗੱਲ ਇਹ ਹੈ ਕਿ ਸ਼ਰਮਾ ਜੀ, ਖੰਨਾ ਜੀ ਨੇ ਇੱਕ ਮੋੜ ਕੋਲ ਰੁਕ ਕੇ ਕਿਹਾ, ਮੈਨੂੰ ਪਤਾ ਲੱਗਿਆ ਸੀ ਤੁਸੀਂ ਅੱਜ ਕੱਲ੍ਹ ਪੈਸੇ ਟਕੇ ਵੱਲੋਂ ਕਾਫੀ ਔਖੇ ਰਹਿੰਦੇ ਹੋ। ਇਸੇ ਕਰਕੇ ਮੈਂ ਤੁਹਾਨੂੰ ਸੱਦ ਘੱਲਿਆ ਸੀ। ਕੀਤਾ ਕੀ ਜਾਵੇ, ਸਮਾਂ ਹੀ ਬੜਾ ਨਾਜ਼ੁਕ ਆ ਗਿਆ ਹੈ। ਰੋਟੀ ਦਾ ਸਵਾਲ ਅੱਜ ਹਰ ਕਿਸੇ ਲਈ ਜ਼ਿੰਦਗੀ ਮੌਤ ਦਾ ਸਵਾਲ ਬਣਿਆ ਹੋਇਆ ਹੈ। ਸ਼ਰਮਾ ਜੀ ਦੀਆਂ ਨਿਰਾਸ਼ ਅੱਖਾਂ ਵਿੱਚ ਆਸ਼ਾ ਹੀ ਨਹੀਂ, ਜ਼ਿੰਦਗੀ ਦੀ ਚਮਕ ਵੀ ਆ ਗਈ ਸੀਗੀ। ਪਰ ਗੱਲ ਦਾ ਪੂਰੀ ਤਰ੍ਹਾਂ ਮਤਲਬ ਨਾ ਸਮਝ ਕੇ ਉਸਨੇ ਖੰਨਾ ਜੀ ਦੇ ਚਿਹਰੇ ਵੱਲ ਤੱਕਦਿਆਂ ਕਿਹਾ, ਕੀ ਪੁੱਛਦੇ ਹੋ ਖੰਨਾ ਜੀ, ਬਸ ਢੱਕੀ ਰਿੱਝੀ ਤੇ ਕੋਈ ਨਾ ਬੁੱਝੇ। ਸੱਚੀ ਗੱਲ ਤੁਹਾਨੂੰ ਦੱਸਾਂ, ਲੋਕੀ ਜਿਸ ਚੀਜ਼ ਨੂੰ ਹੁਨਰ ਹੁਨਰ ਤੇ ਕਲਾ ਕਲਾ ਕਹਿ ਕੇ ਕੂਕਦੇ ਰਹਿੰਦੇ ਨੇ, ਦਿਲ ਕਰਦਾ ਏ ਇਸ ਹੁਨਰ ਦੀ ਰੋਜ਼ ਸਵੇਰੇ ਉੱਠ ਕੇ ਛਿੱਤਰਾਂ ਨਾਲ ਪੂਜਾ ਕਰਿਆ ਕਰਾਂ। ਤੁਸੀਂ ਸੋਚੋ ਜ਼ਰਾ, ਦਿਹਾੜੀਦਾਰ ਮਜ਼ਦੂਰ ਵੀ ਦੋ ਵੇਲੇ ਬੇਹੀ ਸੱਜਰੀ ਖਾ ਲੈਂਦੇ ਨੇ, ਪਰ ਇੱਕ ਸਾਡੇ ਵਰਗੇ ਬਦਨਸੀਬ ਨੇ ਕਿ ਇੰਨੀਆਂ ਪੜ੍ਹਾਈਆਂ ਕਰਨ ਤੋਂ ਬਾਅਦ ਹੱਥ ਅੱਗੇ ਤੇ ਹੱਥ ਪਿੱਛੇ। ਘਰ ਦੀ ਤੁਹਾਨੂੰ ਕੀ ਹਾਲਤ ਦੱਸਾਂ, ਸੁਣੇ ਤੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇ। ਤੇ ਬੋਲਦਿਆਂ ਬੋਲਦਿਆਂ ਉਸ ਦੀਆਂ ਅੱਖਾਂ ਵਿੱਚੋਂ ਜਿਹੜੇ ਪਾਣੀ ਦੇ ਦੋ ਕਤਰੇ ਡਿੱਗੇ, ਉਹਨਾਂ ਨੇ ਬਿਨਾਂ ਬੋਲਿਆਂ ਹੀ ਘਰ ਦੀ ਹਾਲਤ ਦੱਸ ਦਿੱਤੀ ਸੀਗੀ। ਅਫਸੋਸੀ ਹੋਈ ਆਵਾਜ਼ ਵਿੱਚ ਖੰਨਾ ਜੀ ਬੋਲੇ, ਪਰਮਾਤਮਾ ਮਿਹਰ ਕਰੇ ਮੇਰੇ ਦੋਸਤ, ਤੁਹਾਡੇ ਵਰਗੇ ਨੌਜਵਾਨਾਂ ਨੂੰ ਘਬਰਾਉਣਾ ਨਹੀਂ ਚਾਹੀਦਾ। ਕੱਲ੍ਹ ਕਿਸੇ ਪਾਸੋਂ ਸੁਣੀ ਸੀਗੀ ਤੁਹਾਡੀ ਘਰੋਗੀ ਹਾਲਤ। ਸੱਚ ਜਾਣਨਾ, ਗੈਰਤ ਵਿੱਚ ਡੁੱਬਿਆ ਹੋਇਆ ਹਾਂ ਉਸੇ ਵੇਲੇ ਦਾ ਹੀ। ਸਾਡੇ ਕਲਾਕਾਰਾਂ ਦੀ ਜੇ ਇਹ ਹਾਲਤ ਹੋਵੇ ਤਾਂ ਲੱਖ ਲਾਹਨਤ ਹੈ ਸਾਡੇ ਨਾਂ ਨੂੰ। ਮੈਨੂੰ ਦੱਸੋ, ਤੁਹਾਡੀ ਕੀ ਸੇਵਾ ਕਰ ਸਕਦਾ ਹਾਂ? ਸ਼ੁਕਰਗੁਜ਼ਾਰੀ ਦੇ ਨਿੱਘੇ ਬੋਲ ਨਾਲ ਸ਼ਰਮਾ ਲੱਦਿਆ ਗਿਆ ਸੀਗਾ। ਅੱਖਾਂ ਦੇ ਅੱਥਰੂ ਉਸ ਦੇ ਗਲੇ ਵਿੱਚ ਜਾ ਇਕੱਠੇ ਹੋਏ। ਲਰਜ਼ਦੀ ਆਵਾਜ਼ ਵਿੱਚ ਬੋਲਿਆ, ਤੁਹਾਡੀ ਬੜੀ ਮਿਹਰਬਾਨੀ ਆ। ਅਸਲ ਵਿੱਚ ਖੰਨਾ ਜੀ, ਮੈਂ ਹੁਣ ਇਸ ਹੁਨਰ ਜਾਂ ਕਲਾ ਨਾਂ ਦੀ ਜ਼ਹਿਮਤ ਤੋਂ ਪਿੱਛਾ ਛੁਡਾਉਣਾ ਚਾਹੁੰਦਾ ਹਾਂ।
ਟ੍ਰਿਬਿਊਨ ਵਿੱਚ ਪੜ੍ਹਿਆ ਸੀਗਾ ਕਿ ਦਿੱਲੀ ਵਿੱਚ ਇੱਕ ਫਰਮ ਨੂੰ ਬੀ.ਏ. ਪਾਸ ਕਲਰਕ ਦੀ ਲੋੜ ਹੈ। ਮੈਂ ਅਪਲਾਈ ਕਰ ਦਿੱਤਾ ਹੈ। ਇੰਟਰਵਿਊ ਵਾਸਤੇ ਪਰਸੋਂ ਜਾਣਾ ਹੈ। ਤਨਖ਼ਾਹ ਭਾਵੇਂ 60 ਰੁਪਈਏ ਹੈ, ਪਰ ਚਲੋ ਬਾਲ-ਬੱਚਾ ਭੁੱਖਾ ਕਰਨ ਤੋਂ ਤਾਂ ਬਚੇਗਾ ਹੀ। ਸੋ ਜੇ ਤੁਸੀਂ ਕਿਰਪਾ ਕਰਕੇ ਕਿਰਾਏ ਭਾੜੇ ਲਈ ਥੋੜ੍ਹੀ ਜਿੰਨੀ ਰਕਮ। ਤੇ ਬੋਲਦਾ-ਬੋਲਦਾ ਉਹ ਰੁਕ ਗਿਆ। ਸ਼ਾਇਦ ਅਣਖ ਨੇ ਉਸ ਦਾ ਗਲਾ ਦਬਾ ਲਿਆ ਸੀਗਾ। ਕੋਈ ਗੱਲ ਨਹੀਂ, ਖੰਨਾ ਜੀ ਜਾਕਟ ਦੀ ਜੇਬ ਟਟੋਲਦੇ ਹੋਏ ਬੋਲੇ, ਪਰ ਮੈਂ ਤੇ ਤੁਹਾਨੂੰ ਸਲਾਹ ਨਹੀਂ ਦੇ ਸਕਦਾਗਾ ਕਿ ਤੁਹਾਡੇ ਵਰਗਾ ਕਲਾਕਾਰ ਇੱਕ ਸਧਾਰਨ ਕਲਰਕ ਬਣ ਕੇ ਰਹਿ ਜਾਵੇ। ਆਪਣੀ ਹਾਲਤ ਤੋਂ ਹੁਸੜ ਕੇ ਉਸ ਨੇ ਜਵਾਬ ਦਿੱਤਾ, ਸ਼ੁਕਰ ਹੈ ਖੰਨਾ ਜੀ, ਕਲਰਕ ਹੀ ਬਣ ਰਿਹਾ ਹਾਂ। ਮੈਂ ਤੇ ਭਿੱਛਿਆ ਮੰਗਣ ਨੂੰ ਵੀ, ਚੋਰੀ ਕਰਨ ਨੂੰ ਵੀ, ਸਭ ਕਾਸੇ ਨੂੰ ਇਸ ਨਾਮੁਰਾਦ ਕਲਾਕਾਰੀ ਉੱਤੇ ਹੀ ਤਰਜੀਹ ਦਿਆਂਗਾ। 100 ਦਾ ਇੱਕ ਹਰਾ ਜਿਹਾ ਨੋਟ ਕੱਢ ਕੇ ਉਸ ਵੱਲ ਵਧਾਉਂਦੇ ਹੋਏ ਖੰਨਾ ਜੀ ਬੋਲੇ, ਨਹੀਂ, ਤੁਸੀਂ ਭੁੱਲਦੇ ਹੋ ਸ਼ਰਮਾ ਜੀ, ਮੁਆਫ਼ ਕਰਨਾ, ਤੁਸੀਂ ਆਪਣੀ ਕਲਾ ਦੀ ਕੀਮਤ ਨੂੰ ਪਹਿਚਾਣ ਨਹੀਂ ਸਕੇ। ਇੱਕਦਮ 100 ਦਾ ਨੋਟ, ਨਾ 10 ਨਾ 20, ਪੂਰੇ 100 ਰੁਪਏ। ਜਿਵੇਂ ਸੁਪਨਾ ਦੇਖ ਰਿਹਾ ਹੋਵੇ। ਉਹ ਇੱਕ ਵਾਰੀ ਉਸ ਦਾਤੇ ਵੱਲ ਤੱਕਿਆ, ਜਿਸ ਦੇ ਚਿਹਰੇ ਉੱਤੇ ਉਦਾਰਤਾ ਦੇ ਭਾਵ ਸਾਫ਼ ਝਲਕ ਰਹੇ ਸਨ, ਪਰ ਫਿਰ ਵੀ ਉਹ ਹੱਥ ਵਟਾ ਕੇ ਨੋਟ ਫੜਨ ਦੀ ਜੁਰਅਤ ਨਾ ਕਰ ਸਕਿਆ। ਉਸ ਦੇ ਭਾਵ ਨੂੰ ਸਮਝ ਕੇ ਖੰਨਾ ਜੀ ਬੋਲੇ, ਫੜੋ ਮੇਰੇ ਦੋਸਤ, ਤੁਹਾਡੀ ਕਲਾ ਦੇ ਸਾਹਮਣੇ ਇਹ ਤੁੱਛ ਜਿਹਾ ਕਾਗਜ਼ ਦਾ ਫੜਕਾ ਕੀ ਵੁੱਕਤ ਰੱਖਦਾ ਹੈ। ਮੈਂ ਖੁਸ਼ ਹੋਵਾਂਗਾ ਜੇ ਤੁਹਾਡੀ ਕੋਈ ਨਿੱਕਰ ਸੇਵਾ ਕਰ ਸਕਿਆ ਹੋਵਾਂ ਤਾਂ। ਮੈਂ ਜਾਣਦਾ ਹਾਂ ਕਿ ਸ਼ਾਇਰਾਨਾ ਅਣਖ ਇਸ ਵੇਲੇ ਤੁਹਾਡੇ ਰਸਤੇ ਵਿੱਚ ਆ ਖੜ੍ਹੀ ਹੋਈ ਹੈ, ਪਰ ਇਹ ਮੈਂ ਦਾਨ ਨਹੀਂ ਦੇ ਰਿਹਾਗਾ। ਤੁਸੀਂ ਜਦੋਂ ਤੁਹਾਡੇ ਪਾਸ ਹੋਣਗੇ, ਮੋੜ ਦੇਣਾ। ਉੱਚੀ ਸਾਰੀ ਸਾਹ ਖਿੱਚ ਕੇ ਸ਼ਰਮਾ ਬੋਲਿਆ, ਕਾਸ਼ ਮੈਂ ਮੋੜਨ ਜੋਗਾ ਹੁੰਦਾ ਤਾਂ ਕੋਈ ਹਰਜ਼ ਨਹੀਂ ਸੀਗਾ। ਇਸ ਨੂੰ ਆਪਣੇ ਭਰਾ ਦੀ ਤੁੱਛ ਜਿਹੀ ਸੇਵਾ ਸਮਝ ਲੈਣਾ। ਨਹੀਂ ਖੰਨਾ ਜੀ, ਖਿਮਾ ਕਰਨਾ, ਇਸ ਨਾਲ ਮੇਰੀ ਆਤਮਾ ਉੱਤੇ ਬਹੁਤ ਭਾਰੀ ਬੋਝ ਲੱਦਿਆ ਜਾਵੇਗਾ। ਅਲਬੱਤਾ ਜੇ ਤੁਸੀਂ ਮੇਰੀ ਮਦਦ ਕਰਨਾ ਚਾਹੁੰਦੇ ਹੋ, ਇਉਂ ਕਰੋ, ਮੇਰੀ ਕੋਈ ਇੱਕ ਕਿਤਾਬ ਛਾਪ ਲਓ ਤੇ ਇਹ ਰਕਮ ਰਾਇਲਟੀ ਵਿੱਚੋਂ ਪੇਸ਼ਗੀ ਦੇ ਤੌਰ 'ਤੇ ਮੈਨੂੰ ਦੇ ਦਿਓ। ਚਲੋ, ਜੇ ਤੁਸਾਂ ਏਦਾਂ ਹੀ ਖੁਸ਼ ਹੋ ਤਾਂ ਇਵੇਂ ਸਹੀ। ਦੱਸੋ ਕਿਹੜੀ ਕਿਤਾਬ ਛਾਪਾਂ? ਕਿਤਾਬਾਂ ਮੇਰੀਆਂ ਛਪੀਆਂ ਹੋਈਆਂ ਚਾਰ-ਪੰਜ ਨੇ, ਉਹਨਾਂ 'ਚੋਂ ਜਿਹੜੀ ਜੀਅ ਕਰੇ ਛਾਪ ਲਓ ਤੇ ਜੇ ਕੋਈ ਨਵੀਂ ਛਾਪਣੀ ਚਾਹੋ ਤਾਂ ਕਾਫ਼ੀ ਮੈਟਰ ਮੇਰੇ ਕੋਲ ਤਿਆਰ ਹੈ। ਗੱਲ ਟੋਕ ਕੇ ਖੰਨਾ ਜੀ ਬੋਲੇ, ਏਡੀ ਕਿਹੜੀ ਲਾਚਾਰੀ ਹੈ, ਮੈਂ ਤੇ ਸਿਰਫ਼ ਤੁਹਾਡੀ ਆਤਮਾ ਦਾ ਬੋਝ ਹਲਕਾ ਕਰਨ ਲਈ ਕਹਿੰਦਾ ਹਾਂ। ਅੱਛਾ, ਤਾਂ ਫਿਰ ਮੈਂ ਕੀ ਨਾਂ ਏ ਤੁਹਾਡੀ ਉਸ ਕਿਤਾਬ ਦਾ? ਜਾਗਰਤ। ਚਲੋ, ਉਸੇ ਨੂੰ ਛਾਪ ਲਵਾਂਗਾ, 500। ਉਹ ਤੇ ਖੰਨਾ ਜੀ ਬੜੀ ਪੁਰਾਣੀ ਕਿਤਾਬ ਹੈ, ਮੈਨੂੰ ਡਰ ਹੈ ਕਿ ਉਹ ਤੁਹਾਥੋਂ ਵਿਕਣੀ ਨਹੀਂ ਗੀ। ਉਹ ਕਮਬਖ਼ਤ ਐਡੀਸ਼ਨ ਨੂੰ ਛਪਿਆਂ 8 ਵਰ੍ਹੇ ਹੋ ਗਏ ਨੇ। ਅਜੇ ਵੀ ਸਿਉਂਕ ਦੀਆਂ ਖਾਧੀਆਂ ਹੋਈਆਂ ਕਾਪੀਆਂ ਘਰ ਦੀ ਕਿਸੇ ਨੁੱਕਰ ਵਿੱਚ ਪਈਆਂ ਰੁਲਦੀਆਂ ਨੇ। ਪਰ ਸ਼ਰਮਾ ਜੀ, ਜੇ ਮੈਂ ਇਹੋ ਜਿਹੀ ਕਿਤਾਬ ਨੂੰ ਮਕਬੂਲ ਨਾ ਬਣਾਇਆ ਤਾਂ ਮੈਂ ਤੁਹਾਡਾ ਸੰਵਾਰਿਆ ਹੀ ਕੀ ਆ। ਮੈਨੂੰ ਤੁਸੀਂ ਉਹੀ ਛਾਪਣ ਦਿਓ। ਤਾਂ ਇਸ ਦਾ ਇਹ ਮਤਲਬ ਹੋਇਆ ਕਿ ਤੁਸੀਂ ਮੇਰੇ ਉੱਤੇ ਡਬਲ ਅਹਿਸਾਨ ਕਰ ਰਹੇ ਹੋ।
ਪਰਮਾਤਮਾ ਦਾ ਨਾਂ ਲਓ ਜੀ, ਦੀਵੇ ਨਾਲ ਦੀਵਾ ਜਗਦਾ ਹੁੰਦਾ ਹੈ। ਆਪਣੇ ਆਪਣ ਵਿੱਚ ਕਦੇ ਕੋਈ ਪੂਰਨ ਨਹੀਂ ਹੁੰਦਾ ਗਾ। ਨੋਟ ਉਸ ਨੇ ਫੜ ਲਿਆ। ਉਸ ਦਾ ਰੋਮ ਆਪਣੇ ਦਾਤਾ ਨੂੰ ਅਸੀਸਾਂ ਦੇ ਰਿਹਾ ਸੀਗਾ। ਅੱਛਾ, ਮੈਨੂੰ ਆਗਿਆ ਹੈ, ਕਹਿ ਕੇ ਖੰਨਾ ਜੀ ਨੇ ਬੜੇ ਪਿਆਰ ਨਾਲ ਹੱਥ ਮਿਲਾਇਆ। ਸ਼ਰਮਾ ਅਜੇ ਦਸਾਂ ਕੁ ਕਦਮਾਂ 'ਤੇ ਪਹੁੰਚਿਆ ਸੀ ਕਿ ਪਿੱਛੋਂ ਆਵਾਜ਼ ਆਈ, ਇੱਕ ਮਿੰਟ ਸ਼ਰਮਾ ਜੀ। ਤੇ ਉਹ ਮੁੜ ਆਇਆ। ਖੰਨਾ ਜੀ ਬੋਲੇ, ਜੇ ਵਿਹਲੇ ਹੋਏ ਤਾਂ ਜ਼ਰਾ ਐਗਰੀਮੈਂਟ ਫਾਰਮ ਉੱਤੇ ਦਸਤਖ਼ਤ ਕਰ ਜਾਣਾ। ਭਾਵੇਂ ਮੈਨੂੰ ਇਸ ਚੀਜ਼ ਦੀ ਲੋੜ ਤਾਂ ਨਹੀਂ ਗੀ ਕੋਈ, ਪਰ ਫਿਰ ਵੀ ਬਿਜ਼ਨਸਮੈਨ ਪੁਆਇੰਟ ਆਫ਼ ਵਿਊ ਨਾਲ। ਬੇਸ਼ੱਕ, ਸ਼ਰਮਾ ਵਿੱਚੋਂ ਹੀ ਬੋਲ ਪਿਆ, ਮੈਂ ਖੁਦ ਇਸ ਗੱਲ ਦਾ ਹਾਮੀ ਹਾਂ। ਚਲੋ ਫਿਰ ਹੁਣੇ ਇਸ ਕੰਮ ਨੂੰ ਮੁਕਾਂਦੇ ਚੱਲੀਏ। ਸ਼ਾਮ ਦੀ ਗੱਡੀ ਸ਼ਾਇਦ ਮੈਂ ਦਿੱਲੀ ਚਲਾ ਜਾਵਾਂ। ਤੇ ਉਸ ਨੇ ਦੁਕਾਨ 'ਤੇ ਜਾ ਕੇ ਐਗਰੀਮੈਂਟ ਫਾਰਮ ਉੱਤੇ ਦਸਤਖ਼ਤ ਕਰ ਦਿੱਤਾ, ਬਿਨਾਂ ਜਾਣਨ ਦੀ ਕੋਸ਼ਿਸ਼ ਕੀਤਿਆਂ ਕਿ ਇਸ ਦੀਆਂ ਸ਼ਰਤਾਂ ਕੀ ਸਨ। ਸ਼ਰਮਾ ਜੀ ਦੇ ਚਲੇ ਜਾਣ ਪਿੱਛੋਂ ਖੰਨਾ ਦੀਆਂ ਮੁੱਛਾਂ ਤੋਂ ਇੱਕ ਭੇਤ ਭਰੀ ਮੁਸਕਰਾਹਟ ਉੱਠੀ, ਜਿਸ ਨੂੰ ਮੁਨੀਮ ਨੇ ਅੱਖਾਂ ਹੀ ਅੱਖਾਂ ਵਿੱਚ ਭਾਂਪ ਲਿਆ ਤੇ ਪੁੱਛਣ ਲੱਗਾ, ਸੁਣਾਓ, ਆ ਗਿਆ ਕਾਬੂ? ਖੰਨਾ ਜੀ ਆਪਣੀ ਖੁਸ਼ੀ ਨੂੰ ਲੁਕਾਉਂਦੇ ਹੋਏ ਬੋਲੇ, ਕਾਬੂ ਛੱਡ ਕੇ ਐਸਾ ਫਾਹਿਆ ਏ ਕਿ ਬੱਸ ਹਿੱਲਣ ਜੋਗਾ ਨਹੀਂ ਛੱਡਿਆ ਗਾ। ਕਿੰਨੇ ਉੱਤੇ ਫੈਸਲਾ ਹੋਇਆ? ਫੈਸਲਾ? ਬੜਾ ਸਸਤਾ, ਕੁੱਲ 100 ਤੋਂ। 100 'ਤੇ? ਹਮੇਸ਼ਾ ਵਾਸਤੇ ਇੱਕੋ ਐਡੀਸ਼ਨ ਲਈ? ਉੱਲੂ ਨਾ ਹੋਵੇ ਤੇ। ਏਡੀਆਂ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਈਆਂ ਮੈਂ। ਇੱਕ ਐਡੀਸ਼ਨ ਲਈ ਨਹੀਂ 100 ਰੁਪਈਏ ਦੇ ਦਿੰਦਾ ਗਾ। ਤਾਂ ਤੇ ਭਾਈਆ ਜੀ ਮਾਰ ਲਿਆ ਮੂਜੀ। ਕੋਰਸ ਲੱਗੀ ਹੋਈ ਕਿਤਾਬ ਤਾਂ 2000 ਲੈ ਕੇ ਵੀ ਕੋਈ ਨਹੀਂ ਦਿੰਦਾ ਗਾ। ਰੱਬ ਦਾ ਤਾਂ ਏ ਬਈ, ਸਭ ਦਾ ਆ। ਸਾਨੂੰ ਵੀ ਤਾਂ ਇਸ ਮੰਦਵਾੜੇ ਵਿੱਚ ਬਹੁੜਨਾ ਹੀ ਸੀ ਨਾ ਕਦੇ ਨਾ ਕਦਾਈਂ। ਅੱਛਾ ਭਾਈਆ ਜੀ, ਕਿੰਨੇ ਸਾਲਾਂ ਲਈ ਕੋਰਸ 'ਚ ਲੱਗੀ ਹੈ? ਘੱਟੋ ਘੱਟ 3 ਸਾਲ ਤਾਂ ਰਹੇਗੀ ਹੀ। ਤਾਂ ਤੇ ਭਾਈਆ ਜੀ ਦੇ ਜਾਏਗੀ ਸਾਨੂੰ 10,000 ਰੁਪਈਆ। ਚੁੱਪ ਕਰ, ਚੁੱਪ ਕਰ, ਬਕੀਦਾ ਨਹੀਂ ਐਵੇਂ। ਦਿਲ ਵਿੱਚ ਰੱਖੀਦੀਆਂ ਇਹੋ ਜਿਹੀਆਂ ਗੱਲਾਂ। ਅੱਛਾ, ਮੈਂ ਕਿਹਾ, ਜਾਗਰਤ ਦੀ ਕੋਈ ਕਾਪੀ ਹੈ ਕਿ ਨਹੀਂ ਆਪਣੇ ਕੋਲ? ਸਾਡੇ ਕੋਲ ਤੇ ਕੋਈ ਨਹੀਂ ਗੀ। ਤਾਂ ਬਾਜ਼ਾਰੋਂ ਜਾ ਕੇ ਫੜ ਲਿਆ ਕਿਤੋਂ ਇੱਕ ਕਾਪੀ, ਤਾਂ ਜੋ ਭਲਕੇ ਸ਼ੁਰੂ ਕਰਵਾ ਦਈਏ। 5000। ਬਾਜ਼ਾਰੋਂ ਵੀ ਕਿਤੋਂ ਨਹੀਂ ਮਿਲਣੀ ਭਾਈਆ ਜੀ, ਇਹੋ ਜਿਹਾ ਠੋਸ ਮਾਲ ਦੁਕਾਨਦਾਰ ਥੋੜ੍ਹੇ ਹੀ ਰੱਖਦੇ ਨੇ। ਸੱਚ ਆ ਗਿਆ ਚੇਤਾ, ਮੇਰੇ ਗੁਆਂਢ ਇੱਕ ਮੁੰਡੇ ਕੋਲ ਹੈ। ਚੰਗਾ, ਮੈਂ ਹੁਣੇ ਲੈ ਕੇ ਆਇਆ, ਕਹਿ ਕੇ ਮੁਨੀਮ ਨੇ ਜੁੱਤੀ ਪਾਈ ਤੇ ਰਵਾ ਰਵੀ ਦੁਕਾਨ ਤੋਂ ਹੇਠਾਂ ਉਤਰ ਗਿਆ। ਖੰਨਾ ਜੀ ਦੀ ਖੁਸ਼ੀ ਦਾ ਅੱਜ ਕੋਈ ਪਾਰਾਵਾਰ ਨਹੀਂ ਸੀਗਾ। ਉਹਨਾਂ ਨੇ ਹਰੇ ਨੋਟ ਦੀ ਇੱਕੋ ਗੋਲੀ ਨਾਲ 10,000 ਸ਼ਿਕਾਰ ਮਾਰ ਲਿਆ ਸੀਗਾ। ਇਸ ਵੇਲੇ ਉਹ ਦਿਲ ਹੀ ਦਿਲ ਵਿੱਚ ਹਿਸਾਬ ਲਾ ਰਹੇ ਸਨ ਕਿ ਕਿਤਾਬ ਉੱਤੇ ਕਿੰਨਾ ਖਰਚ ਆਵੇਗਾ, ਕੁੱਲ ਕਿੰਨੀ ਰਕਮ ਵਿੱਚੋਂ ਉਹਨਾਂ ਨੂੰ ਬਚੇਗੀ। ਫਿਰ ਕਾਗਜ਼ ਦੀ ਇੱਕ ਸਲਿੱਪ ਉੱਤੇ ਪੈਨਸਲ ਦੇ ਨਾਲ ਨਾਲ ਹਿੱਸੇ ਲਿਖਣੇ ਸ਼ੁਰੂ ਕੀਤੇ ਸੀਗੇ। ਖਰਚ ਦਾ ਟੋਟਲ ਕਰਕੇ ਉਸ ਨਾਲ ਆਮਦਨ ਜੋੜ ਕੇ ਜਦ ਬਾਕੀ ਰਕਮ ਕੱਢੀ ਤਾਂ ਖੁਸ਼ੀ ਨਾਲ ਖੰਨਾ ਜੀ ਦੀ ਛਾਤੀ ਵਿੱਚ ਉਭਾਰ ਆ ਗਿਆ। ਉਹ ਆਪਣੇ ਭਾਗਾਂ ਨੂੰ ਸਲਾਹ ਰਹੇ ਸਨ, ਪਰ ਅਚਾਨਕ ਹੀ ਇੱਕ ਕੁਰੱਖਤ ਆਵਾਜ਼ ਖੰਨਾ ਜੀ ਨੇ ਉਹਨਾਂ ਦੀ ਖੁਸ਼ੀ ਕੁਝ ਕਿਰਕਰੀ ਕਰ ਦਿੱਤੀ। ਸਿਰ ਚੁੱਕ ਕੇ ਦੇਖਿਆ, ਸ਼ਰਮਾ ਜੀ ਖੜ੍ਹੇ ਹਨ, ਜਿਨ੍ਹਾਂ ਦੀਆਂ ਅੱਖਾਂ ਵਿੱਚ ਖੂਨ ਉਤਰ ਰਿਹਾ ਸੀਗਾ। ਕੀ ਗੱਲ ਹੈ ਸ਼ਰਮਾ ਜੀ? ਖਿਮਾ ਕਰਨਾ ਖੰਨਾ ਜੀ, ਮੈਂ ਇਹ ਸੌਦਾ ਨਹੀਂ ਮੈਨੂੰ ਮਨਜ਼ੂਰ ਗਾ। ਨਹੀਂ ਮਨਜ਼ੂਰ ਗਾ? ਕੀ ਮਤਲਬ ਹੈ? ਮਤਲਬ ਤੁਸੀਂ ਵੀ ਸਮਝਦੇ ਹੋ ਤੇ ਮੈਂ ਵੀ। ਕਿਤਾਬ ਕੋਰਸ 'ਚ ਲੱਗ ਚੁੱਕੀ ਹੈ, ਇਹ ਦੇਖੋ, ਯੂਨੀਵਰਸਿਟੀ ਦਾ ਐਲਾਨ ਆ।" ਤੇ ਉਸ ਨੇ ਹੱਥ ਵਿੱਚ ਫੜਿਆ ਹੋਇਆ ਅਖ਼ਬਾਰ ਖੰਨਾ ਜੀ ਅੱਗੇ ਸੁੱਟ ਦਿੱਤਾ। ਬਿਨਾਂ ਅਖ਼ਬਾਰਾਂ ਵੱਲ ਤੱਕਿਆਂ ਉਹ ਬੋਲੇ, "ਖ਼ੈਰ ਹੋਵੇ, ਈਸ਼ਵਰ ਹਰ ਕਿਸੇ ਨੂੰ ਨੇਕੀ ਦਾ ਬਦਲਾ ਦਿੰਦਾ ਹੈ। ਮੈਂ ਤੁਹਾਡੇ ਨਾਲ ਨੇਕੀ ਕੀਤੀ, ਔਖੇ ਵੇਲੇ ਤੁਹਾਡੀ ਬਾਂਹ ਫੜੀ, ਇਸ ਦਾ ਬਦਲਾ ਜੇ ਉਸ ਨੇ ਮੈਨੂੰ ਦੇ ਦਿੱਤਾ ਹੈ ਤਾਂ ਤੁਹਾਨੂੰ ਰੰਜ ਨਹੀਂ ਹੋਣਾ ਚਾਹੀਦਾ ਗਾ ਸ਼ਰਮਾ ਜੀ।" "ਬਿਲਕੁਲ ਗਲਤ ਹੈ ਖੰਨਾ ਜੀ, ਤੁਸੀਂ ਨੇਕੀ ਨਹੀਂ, ਧੋਖਾ ਕੀਤਾ ਏ ਮੇਰੇ ਨਾਲ। ਮੈਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਇਹ ਲਓ ਫੜੋ ਆਪਣਾ ਨੋਟ, ਐਗਰੀਮੈਂਟ ਮੇਰੇ ਹਵਾਲੇ ਕਰੋ।" "ਕੀ ਭੋਲੀਆਂ ਗੱਲਾਂ ਕਰਦੇ ਹੋ ਸ਼ਰਮਾ ਜੀ, ਤੁਸੀਂ ਸਿਆਣੇ ਬਿਆਣੇ ਹੋ। ਆਦਮੀ ਦੀ ਜ਼ਬਾਨ ਇੱਕ ਹੁੰਦੀ ਏ ਕਿ ਦੋ? ਇੱਥੇ ਜ਼ੁਬਾਨ ਨਾਲ ਲੋਕੀਂ ਧੀਆਂ ਦੇ ਦਿੰਦੇ ਨੇ।" "ਮੈਂ ਨਹੀਂ ਜਾਣਦਾ ਖੰਨਾ ਜੀ, ਬੱਸ ਮੈਂ ਹੁਣੇ ਜਾ ਕੇ ਪੁਲਿਸ ਵਿੱਚ ਰਿਪੋਰਟ ਦਰਜ ਕਰਾ ਦਿਆਂਗਾ। ਤੁਸੀਂ ਇੱਕ ਸ਼ਰੀਫ਼ ਆਦਮੀ ਨਾਲ ਧੋਖਾ ਨਹੀਂ ਕਰ ਸਕਦੇ।" ਐਤਕੀਂ ਖੰਨਾ ਜੀ ਵੀ ਤਲਖ਼ ਹੋ ਪਏ, "ਕਿਸ ਗੱਲ ਦਾ ਧੋਖਾ ਸ਼ਰਮਾ ਜੀ? ਮੈਂ ਤੁਹਾਨੂੰ ਭੰਗ ਪਿਆਈ ਸੀ ਕਿ ਧਤੂਰਾ? ਅਸਾਂ ਇੱਕ ਸੌਦਾ ਕੀਤਾ, ਤੁਸਾਂ ਆਪਣੀ ਕਿਤਾਬ ਦਾ ਇਵਜ਼ਾਨਾ ਲਿਆ ਏ ਤੇ ਐਗਰੀਮੈਂਟ ਲਿਖ ਦਿੱਤਾ ਆ। ਇਸ ਵਿੱਚ ਧੋਖੇ ਵਾਲੀ ਕਿਹੜੀ ਗੱਲ ਹੋਈ ਆ?" ਰੌਲਾ ਸੁਣ ਕੇ ਬਾਜ਼ਾਰ ਦੇ ਲੋਕ ਇਕੱਠੇ ਹੋ ਗਏ ਤੇ ਲਗਭਗ ਸਾਰੇ ਹੀ ਤਰ੍ਹਾਂ-ਤਰ੍ਹਾਂ ਦੀਆਂ ਦਲੀਲਾਂ ਨਾਲ ਸ਼ਰਮਾ ਜੀ ਨੂੰ ਝੂਠਾ ਤੇ ਖੰਨਾ ਜੀ ਨੂੰ ਸੱਚਾ ਸਾਬਤ ਕਰਨ ਲੱਗੇ। ਸ਼ਰਮਾ ਜੀ ਨੇ ਚੁਫੇਰੇ ਇੱਕ ਨਿਰਾਸ਼ ਨਜ਼ਰ ਨਾਲ ਤੱਕਿਆ। ਸਾਰਾ ਵਾਯੂਮੰਡਲ ਜਿਵੇਂ ਉਸ ਨੂੰ ਸਮੂਲਚਾ ਨਿਗਲ ਜਾਣ ਲਈ ਮੰਡਲਾ ਰਿਹਾ ਹੋਵੇ। ਸਾਰੇ ਮਨੁੱਖੀ ਆਕਾਰ ਉਸ ਨੂੰ ਮੌਤ ਦੇ ਪਰਛਾਵੇਂ ਦਿਖਾਈ ਦੇ ਰਹੇ ਸਨ। ਉਸ ਦੀਆਂ ਅੱਖਾਂ ਵਿੱਚ ਅੱਥਰੂ ਜੰਮ ਗਏ ਤੇ ਗਲੇ ਵਿੱਚ ਆਵਾਜ਼ ਅਟਕ ਗਈ ਸੀਗੀ। ਝੱਟ ਕੁ ਉਹ ਬੌਂਦਲਾ ਜਿਹਾ ਖੜੋਤਾ ਰਿਹਾ ਸੀਗਾ ਤੇ ਫਿਰ ਬੋਲਿਆ, "ਖੰਨਾ ਜੀ, ਇਹ ਮੇਰੀ ਸਾਰੀ ਉਮਰ ਦੀ ਕਮਾਈ ਸੀ। ਰੱਬ ਦੇ ਵਾਸਤੇ ਮੇਰੇ ਉੱਤੇ ਤਰਸ ਖਾਓ, ਮੇਰੇ ਬਾਲ-ਬੱਚੇ ਦੇ ਮੂੰਹੋਂ ਗਰਾਹੀ ਨਾ ਖੋਹਵੋ। ਤੁਹਾਡੇ ਉੱਤੇ ਈਸ਼ਵਰ ਦੀ ਕਿਰਪਾ ਹੈ, ਪਰ ਮੇਰੇ ਲਈ ਤਾਂ ਜ਼ਿੰਦਗੀ ਵਿੱਚ ਇਹੋ ਇੱਕ ਮੌਕਾ ਭੁੱਲ ਕੇ ਆਇਆ ਹੋਇਆ ਹੈ। ਮੇਰੇ ਗਰੀਬ ਦੇ।" ਬੋਲਦਾ-ਬੋਲਦਾ ਉਹ ਰੁਕ ਗਿਆ। ਖੰਨਾ ਜੀ ਨੇ ਸਖ਼ਤੀ ਨਾਲ ਜਵਾਬ ਦਿੱਤਾ, "ਸ਼ਰਮਾ ਜੀ, ਤੁਹਾਡੇ ਵਰਗੇ ਸ਼ਰੀਫ਼ ਆਦਮੀ ਨੂੰ ਆਪਣੀ ਜ਼ਬਾਨ ਦਾ ਪਾਸ ਕਰਨਾ ਚਾਹੀਦਾ ਹੈ। ਪੈਸਾ, ਸ਼ੋਹਰਤ, ਸੋਹਰਾ ਵੀ ਕਿਸੇ ਦੀ ਵਿਰਾਸਤ ਹੈ। ਜੇ ਚਾਰੇ ਬੰਨੇ ਤੁਹਾਡੇ ਦਿਲ ਨਹੀਂ ਟਿਕਾਣੇ ਤਾਂ ਇਹ ਲਓ।" ਤੇ ਖੰਨਾ ਜੀ ਨੇ ਉਹੋ ਜਿਹਾ ਇੱਕ ਹੋਰ ਨੋਟ ਕੱਢ ਕੇ ਉਸ ਦੇ ਅੱਗੇ ਸੁੱਟ ਦਿੱਤਾ ਸੀਗਾ। ਪਰ ਸ਼ਰਮਾ ਜੀ ਨੇ ਉਸ ਨੂੰ ਨਹੀਂ ਚੱਕਿਆ, ਸਗੋਂ ਪਹਿਲਾ ਨੋਟ ਜਿਹੜਾ ਉਸ ਨੇ ਹੱਥ ਵਿੱਚ ਫੜਿਆ ਹੋਇਆ ਸੀਗਾ, ਪੀਂਡੀਆਂ ਮੁੱਠਾਂ ਨਾਲ ਮਰੂੰਡਾ ਕਰਕੇ ਉਸ ਨੇ ਖੰਨਾ ਜੀ ਦੇ ਮੂੰਹ 'ਤੇ ਵਗਾਹ ਮਾਰਿਆ ਸੀਗਾ ਤੇ ਗੋਲੀ ਵਾਂਗ ਉੱਥੋਂ ਛੂਟ ਵੱਟ ਕੇ ਚਲਾ ਗਿਆ। ਦੇਖਣ ਵਾਲਾ ਸਾਰਾ ਹੀ ਮਜਮਾ ਉਸ ਦੀ ਮੂਰਖਤਾ ਉੱਤੇ ਹੱਸ ਰਿਹਾ ਸੀਗਾ ਤੇ ਖੰਨਾ ਜੀ ਦੀ ਉਦਾਰਤਾ ਨੂੰ ਸਲਾਹ ਰਿਹਾ ਸੀਗਾ।